ਗੁਰੂ ਘਰ 'ਚ ਬਾਜ ਰੱਖਿਆ ਹੀ ਕਿਉਂ ਗਿਆ? ਮੈਨੂੰ ਤੁਸੀਂ ਵੀ ਮਾਫ ਕਰ ਦਿਓ, ਮੇਰੇ ਹਮ ਉਮਰ ਵੀਰ ਭਾਈ ਬੈਠੇ ਆ, ਸਾਨੂੰ ਸ਼ੌਂਕ ਹੈ ਕੁੱਤੇ ਪਾਲਣ ਦਾ। ਜੇ ਮੈਂ ਝੂਠ ਕਹਿਣਾ ਤੁਸੀਂ ਕਹੋ। ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਮਹੀਂ ਪਾਲੋ, ਦੁੱਧ ਪੀਓ ਰੱਜ ਰੱਜ ਕੇ। ਉਹ ਆਪਾਂ ਪਾਲਣੋਂ ਗਏ, ਘੋੜਾ ਰੱਖੀਦਾ ਸੀ, ਮਰਦਾਂ ਦੀ ਸਵਾਰੀ ਸੀ। ਚਲੋ ਸ਼ਹਿਰ 'ਚ ਔਖਾ ਵਾ, ਪਰ ਖਾਲਸਾ ਜੀ ਸਾਡਾ ਸਾਰਾ ਟ੍ਰੈਂਡ ਬਦਲਦਾ ਜਾਂਦਾ ਨਾ। ਬਾਜ ਹੀ ਗੁਰੂ ਘਰ 'ਚ ਕਿਉਂ ਰੱਖਿਆ ਗਿਆ? ਬਾਜ ਦਾ ਗੁਣ ਆ, ਉਹ ਗੁਣ ਖਾਲਸੇ ਦਾ ਆ। ਬਾਜ ਦਾ ਸਭ ਤੋਂ ਪਹਿਲਾ ਗੁਣ ਆ ਵੀ ਉਹ ਗੁਲਾਮੀ ਕਦੀ ਝੱਲਦਾ ਹੀ ਨਹੀਂ। ਜਿਨ੍ਹਾਂ ਨੇ ਬਾਜ ਰੱਖੇ, ਜਿਹੜੇ ਪਾਲਦੇ, ਸ਼ੇਖ ਵੀ ਪਾਲਦੇ ਆ। ਮੈਂ ਬਹੁਤ ਸਾਰੇ ਇੱਧਰ ਇੰਡੀਆ ਦੇ ਸਿੱਖਾਂ ਨੂੰ ਵੀ ਜਾਣਦਾ ਹਾਂ ਜਿਹੜੇ ਬਾਜ ਪਾਲਦੇ ਆ। ਤੋਂ ਬਾਜ ਨੂੰ ਓਨਾ ਹੀ ਕਮਰਾ ਚਾਹੀਦਾ ਜਿੰਨਾ ਸਾਨੂੰ ਚਾਹੀਦਾ, ਜੇ ਚ ਉੱਡ ਸਕੇ। ਬਾਜ ਕਦੀ ਬੱਝਾ ਨਹੀਂ ਰਹਿ ਸਕਦਾ, ਜੇ ਬੱਝਾ ਰਿਹਾ ਜਾਂ ਮਰ ਜੂਗਾ ਜਾਂ ਮਾਰ ਦੂਗਾ, ਗੁਲਾਮੀ ਨਹੀਂ ਚੱਲਦਾ। ਬਾਜ ਦਾ ਇੱਕ ਹੋਰ ਗੁਣ ਭਈ ਉਹ ਆਪਣੀ ਮਰਜ਼ੀ ਨਾਲ ਉੱਡਦਾ ਆ। ਬਾਕੀ ਜਿੰਨੇ ਵੀ ਪੰਛੀ ਨੇ ਉਧਰ ਨੂੰ ਉੱਡਦੇ ਨੇ ਜਿੱਧਰ ਨੂੰ ਹਵਾ ਜਾਂਦੀ ਆ। ਬਾਜ ਉਧਰ ਨੂੰ ਉੱਡਦਾ ਵਾ ਜਿੱਧਰ ਨੂੰ ਉਹਦਾ ਦਿਲ ਕਰਦਾ। ਬਾਜ ਕਦੀ ਵੀ ਹਵਾ ਦੇ ਰੁੱਖ 'ਚ ਨਹੀਂ ਉੱਡਦਾ, ਮਰਜ਼ੀ ਦਾ ਮਾਲਕ ਹੈ। ਖਾਲਸਾ ਵੀ ਕਾਲ ਦੇ ਪਹਿਰੇ ਤੋਂ ਬਾਹਰ ਆ। ਇਹ ਜਿੰਨੀ ਵੀ ਦੁਨੀਆ ਸ੍ਰਿਸ਼ਟੀ ਹੈ ਸਾਰੀ ਕਾਲ ਕੇ ਬਣਾਏ ਸਭੇ ਕਾਲ ਹੀ ਚਬਾਹੇਂਗੇ। ਇਹ ਕਾਲ ਦੇ ਵਸ ਨੇ। ਖਾਲਸਾ ਅਕਾਲ ਆ। ਹਮ ਅਕਾਲੀ ਸਭ ਕੇ ਵਾਲੀ, ਤਕੜੀ ਵਾਲੇ ਅਕਾਲੀ ਨਹੀਂ, ਖੰਡੇ ਵਾਲੇ ਅਕਾਲੀ। ਹਮ ਅਕਾਲੀ ਸਭ ਕੇ ਵਾਲੀ, ਹਮਾਰਾ ਪੰਥ ਨਿਆਰਾ ਹੈ। ਇਸ ਤਰ੍ਹਾਂ ਖਾਲਸਾ ਕਾਲ ਤੋਂ ਬਾਹਰ ਆ, ਕਾਲ ਵਿੱਚ ਬਿਲਕੁਲ ਨਹੀਂ। ਬਾਜ ਕਿਸੇ ਦਾ ਸ਼ਿਕਾਰ ਨਹੀਂ ਕਰੂਗਾ, ਭੁੱਖਾ ਮਰ ਜਾਊਗਾ, ਆਪ ਹੀ ਕਰਕੇ ਛਕੂਗਾ। ਬਾਜ ਸਭ ਤੋਂ ਉੱਚਾ ਉੱਡਦਾ ਆ, ਉਹਦੀ ਨਜ਼ਰ ਸਭ ਤੋਂ ਬਰੀਕ ਹੁੰਦੀ ਆ, ਥੱਲੇ ਚੂਹਾ ਵੀ ਦਿਖਦਾ। ਜਿੱਡਾ ਉੱਚਾ ਬਾਜ ਉੱਡਦਾ, ਏਡਾ ਉੱਚਾ ਕੋਈ ਪੰਛੀ ਨਹੀਂ ਉੱਡਦਾ। ਇਹ ਗੁਣ ਆ ਭਈ ਸਿੱਖ ਆਪਣੇ ਮਨ ਕਰਕੇ ਤੇ ਉਡਾਨ ਉੱਚੀ ਭਰੇ, ਮੱਤ ਕਰਕੇ ਨੀਵਾਂ ਹੀ ਰਵੇ। ਕਹਿੰਦੇ ਆ ਨਾ ਮਨ ਨੀਵਾਂ ਮੱਤ ਉੱਚੀ। ਇੱਕ ਸਿੱਖ ਕਹਿੰਦਾ ਵੀ ਸਿੱਖਾਂ ਦਾ ਮਨ ਨੀਵਾਂ ਤੇ ਮੱਤ ਮੋਟੀ। ਮੈਨੂੰ ਗੁੱਸਾ ਚੜਿਆ ਵੀ ਤੂੰ ਏਦਾਂ ਕਿਉਂ ਕਹਿਣਾ? ਕਹਿੰਦਾ ਬਾਬਾ ਜੀ ਤੁਸੀਂ ਸਾਬਤ ਕਰੋ ਵੀ ਮੈਂ ਗਲਤ ਕਿਹਾ ਵਾ। ਵੀ ਹੁਣ ਦੇ ਸਿੱਖ ਸਿੱਖਾਂ ਨਾਲ ਲੜਨ ਡਏ ਆ, ਹੁਣ ਦੇ ਸਿੱਖ ਨਿੱਕੀਆਂ ਨਿੱਕੀਆਂ ਗੱਲਾਂ ਤੇ ਲੜਨ ਡਏ ਆ। ਕਿਹੜਾ ਸਿੱਖ ਹੈ ਜਿਹੜਾ ਹੁਣ ਗੁਰੂ ਤੋਂ ਡਰਦਾ? ਗੁਰੂ ਦਾ ਡਰ ਨਹੀਂ ਕਿਸੇ ਨੂੰ ਵੀ ਹੈ। ਜਿਹੜਾ ਜੱਗ ਤੋਂ ਡਰੂਗਾ ਰੱਬ ਤੋਂ ਡਰੇਗਾ ਹੀ ਨਹੀਂ। ਜਿਹੜਾ ਰੱਬ ਕੋਲੋਂ ਡਰੇਗਾ ਮੁੜ ਕੇ ਜੱਗ ਕੋਲੋਂ ਨਹੀਂ ਡਰੇਗਾ। ਅਸੀਂ ਜੱਗ ਤੋਂ ਤੇ ਡਰਦੇ ਹਾਂ, ਉਹ ਨਾ ਵੇਖ ਲੇ, ਆਹ ਨਾ ਵੇਖ ਲੇ, ਉਹ ਕੀ ਕਹੇਗਾ, ਆਹ ਕੀ ਕਹੇਗਾ। ਰੱਬ ਦਾ ਕੋਈ ਡਰ ਨਹੀਂ। ਡਰ ਤਾਂ ਕਿਸੇ ਇੱਕ ਦਾ ਰਹਿਣਾ, ਜਾਂ ਜੱਗ ਦਾ ਜਾਂ ਰੱਬ ਦਾ। ਉਹ ਕਹਿੰਦਾ ਹੁਣ ਦੱਸ ਵੀ ਮੱਤ ਮੋਟੀ ਨਹੀਂ। ਮੈਂ ਚੁੱਪ ਕਰ ਗਿਆ। ਤੁਸੀਂ ਵੀ ਸਿਆਣੇ ਸਰੋਤੇ ਹੋ। ਸਿੱਖ ਸਿੱਖ ਨੂੰ ਕਦੀ ਵੀ ਨਾ ਮਾਰੇ, ਇਹ ਮਰਿਆਦਾ ਵਾ। ਜਿਹਨੇ ਅੰਮ੍ਰਿਤ ਛਕਿਆ ਵਾ ਉਹ ਗੁਰੂ ਆ। ਅੰਮ੍ਰਿਤਧਾਰੀ ਸਿੱਖ ਗੁਰੂ ਹੀ ਆ। ਕਿਸੇ ਸਿੱਖ ਨਾਲ ਦਵੈਤ ਕੀਤਾ ਯਾਨੀ ਗੁਰੂ ਨਾਲ ਦਵੈਤ।
ਤੇ ਸਿੱਖ ਕਦੀ ਵੀ ਸਿੱਖ ਨੂੰ ਨਾ ਮਾਰੇ। ਅੱਜ ਮਾਰਨ ਹੀ ਸਿੱਖ ਹੀ ਸਿੱਖ ਨੂੰ ਡਿਆ, ਦੂਜੇ ਨੂੰ ਕੀ ਲੋੜ ਮਾਰਨ ਦੀ? ਗੱਲ ਤੇ ਵਾਕਈ ਇਦਾਂ। ਫਿਰ ਖਾਲਸਾ ਜੀ, ਬਾਜ ਦੇ ਇਹ ਗੁਣ ਆ ਐਵੇਂ। ਇਸ ਕਰਕੇ ਜਿਹੜਾ ਇਹ ਗੁਣ ਗੱਲਬਾਤ ਜਿਹੜੀ ਆ, ਬਾਜ ਦਾ ਇੱਕ ਹੋਰ ਗੁਣ, ਬਾਜ ਕਦੀ ਵੀ ਸੱਜੇ ਗੁੱਟ ਤੇ ਨਹੀਂ ਬਹਿੰਦਾ। ਬਾਜ ਜਦੋਂ ਬਹੂਗਾ, ਖੱਬੇ ਗੁੱਟ ਤੇ ਬਹੂਗਾ। ਬਾਜ ਨੂੰ ਜੰਗ 'ਚ ਕਿਵੇਂ ਵਰਤਿਆ ਜਾਂਦਾ ਸੀ? ਜਦੋਂ ਬਾਜ ਨੂੰ ਜੰਗ 'ਚ ਲੈ ਕੇ ਜਾਣਾ, ਉਹਦਾ ਦਿਮਾਗ ਗਿਣਤੀ ਮਿਣਤੀ 'ਚ ਬਹੁਤ ਤੇਜ਼ ਹੁੰਦਾ ਆ। ਬਾਜ ਨੂੰ ਇੱਥੋਂ ਉਡਾਇਆ, ਅਗਲੀ ਫੌਜ ਦੇ ਉੱਤੋਂ ਦੀ ਬਾਜ ਉੱਡ ਕੇ ਆਵੇਗਾ। ਜੇ ਤੇ ਆਣ ਕੇ ਬਹਿ ਗਿਆ ਸੱਜੇ ਗੁੱਟ ਤੇ, ਇਹਦਾ ਸੰਕੇਤ ਇਹ ਆ ਵੀ ਜੰਗ ਨਹੀਂ ਕਰਨਾ, ਅਗਲੀ ਗਿਣਤੀ ਜ਼ਿਆਦਾ ਆ, ਅਗਲਿਆਂ ਦੀ ਤਿਆਰੀ ਜ਼ਿਆਦਾ ਵਾ, ਪਹਿਲਾਂ ਪੈਰ ਜਮਾਓ ਤੇ ਫੇਰ ਲੜੋ। ਤੇ ਜੇ ਬਾਜ ਆਣ ਕੇ ਆਪਣੇ ਅੱਡੇ ਤੇ ਦੁਬਾਰੇ ਖੱਬੇ ਗੁੱਟ ਤੇ ਬਹਿ ਗਿਆ, ਇਹਦਾ ਮਤਲਬ ਵੀ ਗਿਣਤੀ ਬਰਾਬਰ ਹੈ, ਹੱਲਾ ਬੋਲੋ। ਕਲਗੀਧਰ ਸਾਹਿਬ ਜੀ ਨੇ ਵੀ ਬਾਜ ਇਸ ਕਰਕੇ ਰੱਖਿਆ ਹੋਇਆ। ਬਾਜ ਦਾ ਬਹੁਤ ਗੁਣ ਆ, ਇਹ ਜੰਗ 'ਚ ਵੀ ਕੰਮ ਆਉਂਦਾ ਵਾ, ਇਹਦਾ ਕਿਰਦਾਰ ਵੀ ਉੱਚਾ ਆ। ਇਦਾਂ ਦਾ ਹੀ ਕਿਰਦਾਰ ਖਾਲਸੇ ਦਾ ਹੈ।